ਜਥੇਦਾਰ ਜਗਤਾਰ ਸਿੰਘ ਹਵਾਰਾ ਅਪ੍ਰੈਲ ਦੇ ਮਹੀਨੇ 1991 ਚ ਭਗੌੜਾ ਹੁੰਦਾ ਹੈ। ਇਹਨਾਂ ਦੇ ਫਾਦਰ ਸਾਹਿਬ ਨੂੰ ਪੁਲਿਸ ਨੇ ਚੱਕ ਕੇ ਲੈ ਗਈ, ਮਦਰ ਨੂੰ ਵੀ ਲੈ ਗਈ ਹੈ। ਮਦਰ ਨੂੰ ਲਿਜਾ ਕੇ ਕਾਫੀ ਹਫ਼ਤਾ ਹਫ਼ਤਾ ਰੱਖਣਾ, ਪੁਲਿਸ ਦੀ ਤੰਗੀ ਕਾਰਨ ਆ ਕੇ ਫਾਦਰ ਨੇ ਚੜ੍ਹਾਈ ਕਰ ਗਈ। ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਨਹੀਂ ਸੀ, ਸਿਰਫ ਕਾਹਦੇ ਜ਼ੁਲਮ ਦੇ ਖਿਲਾਫ ਲੜੇ ਆ। ਜਥੇਦਾਰ ਕਹਿੰਦਾ ਜੇ ਮੇਰੀ ਜਗ੍ਹਾ ਛੱਡ ਕੇ ਕੋਈ ਹੋਰ ਵੀ ਜਾਊਗਾ, ਉਹ ਵੀ ਤਾਂ ਕਿਸੇ ਮਾਂ ਦਾ ਪੁੱਤ ਹੋਊਗਾ। ਉਸ ਜਥੇਦਾਰ ਦੇ ਉਹਦੇ ਪੈਰ 'ਚ ਗੋਲੀ ਮਾਰ, ਪੱਟ 'ਚ ਗੋਲੀ ਮਾਰ ਕੇ ਇਹਨਾਂ ਨੇ ਅਰੈਸਟ ਕੀਤਾ ਸੀ। ਪਹਿਲਾਂ ਜਦੋਂ ਘਰੋਂ ਭੱਜਿਆ ਸੀ, ਪੁਲਿਸ ਦੇ ਤੰਗ ਹੋਣ ਕਾਰਨ ਹੀ ਭੱਜਿਆ ਸੀ ਨਾ। ਨੌਜਵਾਨੀ ਨੂੰ ਉਹਨਾਂ ਨੇ ਕਤਲ ਕਰਨਾ ਸ਼ੁਰੂ ਕਰਤਾ। ਜਿੰਨੇ ਵੀ ਕਿਸੇ ਨੇ ਰੋਟੀ ਖਿਲਾਈ, ਕਿਸੇ ਨੇ ਪ੍ਰਸ਼ਾਦਾ ਛਕਾਇਆ, ਕਿਸੇ ਨੇ ਚਾਹ ਪਿਲਾਈ, ਉਹ ਵੀ ਜਾਣੇ ਚੱਕ ਚੱਕ ਕੇ, ਕਈ ਨਜਾਇਜ਼ ਮੁੰਡੇ ਚੱਕ ਕੇ ਪੁਲਿਸ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਸਰਬੱਤ ਖਾਲਸਾ ਦੇ ਵੱਲੋਂ ਜਥੇਦਾਰ ਥਾਪਿਆ ਜਾਂਦਾ ਹੈ ਭਾਈ ਜਗਤਾਰ ਸਿੰਘ ਹਵਾਰਾ ਨੂੰ, ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਜਦੋਂ ਜ਼ਿਕਰ ਆਮ ਕਰਕੇ ਸਫਾਵਾਂ ਦੇ ਵਿੱਚ, ਖੁੰਡਾਂ ਦੇ ਵਿੱਚ ਛਿੜਦਾ ਏ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਕਹਿ ਸਕਦੇ ਹਾਂ ਕਿ ਕਰਨੀ ਨਾਮੇ ਨੂੰ ਲੈ ਕੇ ਵੱਡੀਆਂ ਚਰਚਾਵਾਂ ਵੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਮੇਰੇ ਨਾਲ ਜਸਵੰਤ ਸਿੰਘ ਸਿੱਧੂਪੁਰ ਨੇ, ਜਿਨ੍ਹਾਂ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਨਾਲ ਜੇਲ੍ਹ ਵੀ ਕੱਟੀ ਹੈ। ਜੋ ਕੁਝ ਜੇਲ੍ਹ ਦੇ ਵਿੱਚ ਵਾਪਰਦਾ ਏ ਜਥੇਦਾਰ ਹਵਾਰਾ ਦੇ ਨਾਲ, ਉਹ ਕੀ ਕੁਝ ਵਾਪਰਦਾ ਏ, ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਜਥੇਦਾਰ ਸਾਹਿਬ ਦੀ ਨਿੱਜੀ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ, ਪਰਿਵਾਰ ਦੇ ਵਿੱਚ ਕੌਣ-ਕੌਣ ਹੈ, ਤੇ ਇਸੇ ਨੂੰ ਲੈ ਕੇ ਤਮਾਮ ਸਾਰੀ ਗੱਲਬਾਤ ਹੋਵੇਗੀ। ਸਿੱਧੂਪੁਰ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਥੇਦਾਰ ਹਵਾਰਾ ਸਾਹਿਬ ਦੇ ਦਰਸ਼ਨ ਕੀਤੇ ਹੈ ਤੁਸੀਂ, ਕਿਸ ਤਰ੍ਹਾਂ ਦੀ ਸ਼ਖਸੀਅਤ ਨੇ ਉਹ?
ਹਾਂਜੀ, ਕਰੇ। ਮੇਰਾ ਤਕਰੀਬਨ 1992 ਤੋਂ ਵਾਹ ਵਾਸਤਾ ਸੀ। ਜਥੇਦਾਰ ਜਗਤਾਰ ਸਿੰਘ ਹਵਾਰਾ ਅਪ੍ਰੈਲ ਦੇ ਮਹੀਨੇ 1991 ਚ ਭਗੌੜਾ ਹੁੰਦਾ ਹੈ, ਘਰੋਂ ਰੂਪੋਸ਼ ਹੁੰਦਾ ਜੋ ਵੀ। ਉਸ ਤੋਂ ਬਾਅਦ ਉਸ ਟਾਈਮ ਇਹਨਾਂ ਦੀ 91 ਚ ਇਹਨਾਂ ਦੇ ਫਾਦਰ ਐਕਸਪਾਇਰ ਹੋ ਜਾਂਦੇ, ਚੜ੍ਹਾਈ ਕਰ ਜਾਂਦੇ ਆ, ਉਹ ਵੀ ਪੁਲਿਸ ਦੇ ਕਾਰਨ ਹੀ। ਪੁਲਿਸ
ਜਦੋਂ ਰੂਪੋਸ਼ ਹੁੰਦੇ ਆ ਉਸ ਵਕਤ ਕਾਰਨ ਕੀ ਸੀ? ਬੇਅੰਤ ਕਾਂਡ ਪਹਿਲਾਂ ਹੁੰਦਾ ਕਿ ਬਾਅਦ ਚੋਂ ਹੁੰਦਾ ਹੈ?
ਤਾਂ ਹੁੰਦਾ ਹੈ 1995 ਚ। ਇਹ ਭਗੌੜੇ ਰੂਪੋਸ਼ ਹੁੰਦੇ ਆ 1991 ਦੇ ਵਿੱਚ। 91 ਦੇ ਵਿੱਚ ਇਹਨਾਂ ਦੀ ਮਦਰ ਨੂੰ ਰੋਪੜ ਪੁਲਿਸ ਚੱਕ ਕੇ ਲੈ ਗਈ ਸੀ। ਉੱਥੇ ਸੀਆਈਏ ਸਟਾਫ ਰੱਖਿਆ ਉਹਨਾਂ ਨੂੰ ਕਾਫੀ ਦਿਨ, ਤੇ ਇਹਨਾਂ ਦੇ ਡੰਗਰ ਵਗੈਰਾ ਸਾਰਾ ਕੁਝ ਖੋਲ੍ਹਤਾ ਸੀ, ਡੰਗਰ ਵਗੈਰਾ ਸਾਰੇ ਕੁੱਟੇ ਇੱਦਾਂ ਕਰੇ। ਉਹਦੇ ਕਾਰਨ ਫਿਰ ਇਹਨਾਂ ਦਾ ਫਾਦਰ ਬਾਅਦ ਚ ਪੁਲਿਸ ਦੇ ਇੰਟਰੋਗੇਸ਼ਨ ਬਾਅਦ ਘਰ ਆ ਕੇ ਪਿੰਡ ਚੜ੍ਹਾਈ ਕਰ ਗਿਆ ਪੁਲਿਸ ਦੇ ਕਾਰਨ ਹੀ। ਉਸ ਦੇ ਪੁਲਿਸ ਦੇ ਜੋ ਹੋਇਆ, ਜੋ ਵਤੀਰਾ ਉਸ ਟਾਈਮ ਸੀ 1991 ਦੇ ਵਿੱਚ। ਫਿਰ ਇਹ 1991 ਦੇ ਇਹ ਪੀਓ ਉਸ ਟਾਈਮ ਜਿਹੜੇ ਦੇ ਰੂਪੋਸ਼ ਹੋ ਗਏ ਸੀ। ਇਹਨਾਂ ਨੇ 95 ਚ ਬੇਅੰਤ ਕਾਂਡ ਹੋਇਆ, ਠੀਕ ਹੈ। 4 ਸਾਲ 5 ਸਾਲ ਇਹ ਰੂਹ ਪੁੱਛ ਰਹੇ ਆ ਜੋ ਗਰੀਲੇ ਸੰਘਰਸ਼ ਦੇ ਵਿੱਚ। ਗਰੀਲੇ ਸੰਘਰਸ਼ ਦੌਰਾਨ ਮੈਨੂੰ ਅਕਤੂਬਰ ਦੇ ਲਾਸਟ ਵਿੱਚ 92 ਚ ਮਿਲੇ ਇਹ ਪਹਿਲੀ ਵਾਰ, ਜਦੋਂ ਜਥੇਦਾਰ ਦੇ ਦਾੜ੍ਹੀ ਉਤਰਦੀ ਸੀ। ਮੈਂ ਵੀ ਉਸ ਟਾਈਮ 12ਵੀਂ ਕਲਾਸ ਕਰਕੇ ਹਟਿਆ ਸੀ ਜੀ।
ਤੁਹਾਨੂੰ ਕਿੱਥੇ ਮਿਲੇ ਸੀਗੇ?
ਮੈਨੂੰ ਤਕਰੀਬਨ ਸਾਡੇ ਲਾਗੇ ਪਿੰਡ ਅਮਰਾਲੀ ਪੈਂਦਾ, ਉਸ ਪਿੰਡ ਨੂੰ ਬੱਬਰਾਂ ਦੀ ਰਾਜਧਾਨੀ ਮੰਨਿਆ ਜਾਂਦਾ, ਠੀਕ ਹੈ ਜੀ। ਅਮਰਾਲੀ ਨੂੰ ਸਾਡੇ ਖੇਤਾਂ ਦੇ ਕੋਲ ਦੀ ਕੱਚਾ ਰਸਤਾ ਜਾਂਦਾ ਸੀ। ਮੈਂ ਤੇ ਮੇਰਾ ਬ੍ਰਦਰ ਅਸੀਂ ਕਣਕ ਬੀਜ ਕੇ ਹਟੇ ਸੀ। ਬ੍ਰਦਰ ਮੇਰਾ ਸੁਹਾਗਾ ਦੇ ਰਿਹਾ ਸੀ ਟਰੈਕਟਰ ਕਣਕ ਤੇ, ਤੇ ਮੈਂ ਖੜ੍ਹਾ ਸੀ ਰਸਤੇ ਤੇ। ਕੁਦਰਤੀ ਜਥੇਦਾਰ ਜਗਤਾਰ ਸਿੰਘ ਹਵਾਰਾ ਇਹ ਸਾਈਕਲ ਤੇ ਆਉਂਦਾ ਸੀ। ਸਾਈਕਲ ਤੇ ਇਹਦੇ ਜਿਸ ਤਰ੍ਹਾਂ ਖੁਰਪਾ ਵਗੈਰਾ ਕੋਈ ਹੋਰ ਚੀਜ਼ ਰੱਖੀ ਹੋਈ ਸੀ, ਸਮਾਨ ਇੱਦਾਂ ਦਾ ਕੋਈ ਰੱਖਿਆ ਸੀ। ਇਹ ਜਾ ਰਿਹਾ ਸੀ, ਇਹ ਮੂਹਰੇ ਗਿਆ, ਰਸਤਾ ਦੇਖੀ ਜਾਂਦੇ ਵੀ ਪੁਲਿਸ ਤਾਂ ਨਹੀਂ ਹੋਏਗੀ, ਨਾਕਾ ਦੇਖ ਕੇ ਹੀ ਜਾ ਰਿਹਾ ਸੀ ਜੀ ਵਾਪਸ। ਮੈਂ ਰੋਕਿਆ ਸੀ, ਉਸ ਸਾਡਾ ਮੇਲ ਮਿਲਾਪ ਹੋਇਆ ਉੱਥੇ ਉਸ ਟਾਈਮ ਪਹਿਲੀ ਗੱਲ।
ਕੀ ਗੱਲਬਾਤ ਹੋਈ ਤੁਹਾਡੀ?
ਤੇ ਮੈਂ ਕਿਹਾ ਵੀ ਤੁਸੀਂ ਕੌਣ ਹੈ? ਵੀ ਦੱਸਿਆ ਇਹਨੇ, ਨਾਂ ਨਹੀਂ ਦੱਸਿਆ ਉਸ ਟਾਈਮ ਇਹਨੇ। ਜਦੋਂ ਮੈਂ ਉਸ ਟਾਈਮ ਇਹਨਾਂ ਦੇ ਦੇਖਿਆ, ਉਸ ਟਾਈਮ ਚਲੋ ਹਥਿਆਰ ਹੈਗੇ ਸੀ ਇਹਨਾਂ ਕੋਲ, ਇਸ ਟਾਈਮ ਪਿਸਟਲ ਸੀ ਉਸ ਟਾਈਮ। ਫਿਰ ਉਸ ਤੋਂ ਬਾਅਦ ਜੋ ਅੱਧੇ ਪੌਣੇ ਘੰਟੇ ਬਾਅਦ ਇਹ ਬਲਦੇਵ ਸਿੰਘ ਹਵਾਰਾ ਤੇ ਦੀਦਾਰ ਸਿੰਘ ਅਮਰਗੜ੍ਹ ਤੇ ਆਪਣੇ ਜਰਨੈਲ ਸਿੰਘ ਸੀ, ਜਰਨੈਲ ਸਿੰਘ ਦੇ ਨਾਲ ਇੱਕ ਕੁਲਦੀਪ ਸਿੰਘ ਸੀ ਇਹਨਾਂ ਦੇ ਉੱਥੇ ਤੋਂ, ਜਿਹੜਾ ਹਵਾਰੇ ਤੋਂ ਇਹਨਾਂ ਨੂੰ ਤੋਰਨ ਵਾਲਾ ਸੀ ਸਟਾਰਟਿੰਗ 'ਚ, ਜੋ ਸੰਘਰਸ਼ ਬਲਦੇਵ ਸਿੰਘ ਤੋਂ ਵੀ ਪਹਿਲਾਂ ਸੀ ਕੁਲਦੀਪ ਸਿੰਘ। ਅੱਜ ਵੀ ਉਹ ਜਿਉਂਦਾ, ਅੱਜ ਆਪਣੇ ਘਰ ਪਰਿਵਾਰ 'ਚ ਰਹਿ ਰਿਹਾ ਕੁਲਦੀਪ ਸਿੰਘ ਦਾ। ਉਹ ਸੰਘਰਸ਼ ਤੋਂ ਛੱਡ ਗਿਆ ਸੀ ਇਸ ਪਾਸੇ ਤੋਂ। ਜਥੇਦਾਰ ਲਗਾਤਾਰ ਚੱਲਦਾ ਰਿਹਾ। ਜਿਹੜਾ ਬਲਦੇਵ ਸਿੰਘ ਹਵਾਰਾ ਸੀ, ਉਹ ਸ਼ਹੀਦ ਹੋ ਗਿਆ। ਇਹ ਚਾਰੋਂ ਜਣੇ ਆ ਰਹੇ ਸੀ ਜੀ ਅੱਧੇ ਪੌਣੇ ਘੰਟੇ ਬਾਅਦ, ਜਦੋਂ ਇਹ ਜਾਣੀ ਤੇ ਗਰੀਲੇ ਸੰਘਰਸ਼ ਦੇ ਨਾਲ ਜੋ ਅਸਲੇ ਨਾਲ ਲੈਸ ਸੀ ਉਸ ਟਾਈਮ, ਠੀਕ ਹੈ ਜੀ, ਉਹ ਉਸ ਟਾਈਮ ਇਹ ਲੰਘ ਕੇ ਗਏ ਆ, ਫਿਰ ਮੈਨੂੰ ਦੁਬਾਰਾ ਮਿਲੇ ਸਾਨੂੰ। ਉਸ ਤੋਂ ਬਾਅਦ ਕਾਫੀ ਦਿਨਾਂ ਬਾਅਦ ਫਿਰ ਇੱਕ ਗੇੜਾ ਮੈਨੂੰ ਫਿਰ ਮਿਲੇ ਸੀ ਇਹ, ਯਾਨੀ ਗਰੀਲੇ ਸੰਘਰਸ਼ ਨਾਲ ਚਾਰ ਵਾਰੀ ਇਹਨਾਂ ਨਾਲ ਮੇਰੀ ਮੁਲਾਕਾਤ ਹੋਈ ਹੈ।
ਜਥੇਦਾਰ ਹਵਾਰਾ ਸਾਹਿਬ ਬਾਰੇ ਕਿਹਾ ਜਾਂਦਾ ਕਿ ਜਦੋਂ ਉਹ ਸਟੂਡੈਂਟ ਸੀਗੇ, ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਲੈਵਲ ਸੀਗਾ ਉਹਨਾਂ ਦੇ ਵਿੱਚੋਂ, ਖਾਸ ਕਰ ਪੂਰੀ ਜਮਾਤ ਦੇ ਵਿੱਚੋਂ ਫਸਟ ਆਉਂਦੇ ਸੀਗੇ ਤੇ ਉਹਨਾਂ ਦਾ ਜਿਹੜਾ ਟੀਚਾ ਸੀਗਾ, ਟੀਚਾ ਵੀ ਬਹੁਤ ਵੱਡਾ ਸੀਗਾ। ਪਰ ਜਥੇਦਾਰ ਹਵਾਰਾ ਸਾਹਿਬ ਦੇ ਕਿਹੜੇ ਇਸ ਤਰ੍ਹਾਂ ਦੇ ਕਾਰਨ ਬਣੇ ਕਿ ਉਹ ਸੰਘਰਸ਼ ਦੇ ਰਸਤੇ ਦੇ ਉੱਪਰ ਪੈ ਗਏ?
ਜਥੇਦਾਰ ਨਾ ਮੈਟ੍ਰਿਕ ਤੱਕਰ ਲਾਗੇ ਪਿੰਡ ਬਸਾਲਪੁਰ ਪੈਂਦਾ ਇਹਨਾਂ ਦੇ ਹਵਾਰਾ ਪਿੰਡ ਦੇ ਨਾਲ, ਮੈਟ੍ਰਿਕ ਤੱਕ ਉੱਥੇ ਪੜ੍ਹੇ ਆ। ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਲਿਖਾਈ ਹਰੇਕ ਪੱਖੋਂ ਹੈਗੇ ਸੀ, ਦਿਮਾਗ ਬਹੁਤ ਸੀ ਪੜ੍ਹਾਈ ਵੱਲ ਨੂੰ, ਸਪੋਰਟਸ ਵੀ ਸੀ, ਸਪੋਰਟਸ 'ਚ ਫਰੀਦਕੋਟ ਵਿੰਗ 'ਚ ਵੀ ਰਹੇ ਆ। ਵਾਲੀਬਾਲ ਦੇ ਇੱਕ ਵਧੀਆ ਖਿਡਾਰੀ ਸਨ, ਟੌਪ ਦੇ ਖਿਡਾਰੀ, ਇੱਕ ਮਾੜੇ ਮੋਟੇ ਨਹੀਂ, ਟੌਪ ਦੇ ਖਿਡਾਰੀ। ਤੇ ਸਾਡਾ ਜਦੋਂ ਨਾ ਇਹ ਤਕਰੀਬਨ ਕਾਫੀ ਵਧੀਆ ਟੌਪ ਦੇ ਖਿਡਾਰੀ ਸਨ, ਪੜ੍ਹਾਈ ਵੱਲ ਨੂੰ ਰੁਚੀ ਬਹੁਤ ਸੀ। ਇਹਨਾਂ ਦੇ ਫਾਦਰ ਸਾਹਿਬ ਨੂੰ ਪੁਲਿਸ ਨੇ ਚੱਕ ਕੇ ਲੈ ਗਈ, ਮਦਰ ਨੂੰ ਵੀ ਲੈ ਗਈ ਹੈ ਰੋਪੜ ਪੁਲਿਸ, ਘਰ ਦੇ ਡੰਗਰ। ਉਸ ਟਾਈਮ ਇਹ ਹਵਾਰਾ ਪਿੰਡ ਰੋਪੜ ਜ਼ਿਲ੍ਹੇ 'ਚ ਪੈਂਦਾ ਸੀ। ਇਹ 92 ਤੋਂ ਬਾਅਦ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣਿਆ। ਜਦੋਂ ਬੇਅੰਤ ਸਿੰਘ ਸਰਕਾਰ ਬਣਦੀ ਹੈ ਨਾ, ਉਸ ਤੋਂ ਬਾਅਦ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣਦਾ, ਪਹਿਲਾਂ ਇਹ ਰੋਪੜ 'ਚ ਹੁੰਦਾ ਸੀ। ਮਦਰ ਨੂੰ ਲਿਜਾ ਕੇ ਕਾਫੀ ਹਫ਼ਤਾ ਹਫ਼ਤਾ ਰੱਖਣਾ, ਫਾਦਰ ਨੂੰ ਰੱਖਣਾ, ਇਹ ਇਸ ਕਰਕੇ ਪੁਲਿਸ ਦੀ ਤੰਗੀ ਕਾਰਨ ਆ ਕੇ ਫਾਦਰ ਨੇ ਚੜ੍ਹਾਈ ਕਰ ਗਿਆ ਇਹਨਾਂ ਦਾ।
ਪੁਲਿਸ ਤੋਂ ਤੰਗ ਪਰੇਸ਼ਾਨ ਹੋ ਕੇ।
ਮੈਂਟਲੀ ਟੌਰਚਰ ਕੀਤਾ ਜਾਂਦਾ ਸੀ?
ਬਹੁਤ ਟੌਰਚਰ ਕੀਤਾ, ਵੈਸੇ ਵੀ ਟੌਰਚਰ ਕਰਿਆ। ਇਹਨਾਂ ਦੇ ਭਰਾ ਅਵਤਾਰ ਸਿੰਘ ਨੂੰ ਬਹੁਤ ਟੌਰਚਰ ਕਰਿਆ। ਉਹਨੂੰ ਇੰਨਾ ਟੌਰਚਰ ਕੀਤਾ, ਇਹ ਇਸ ਟਾਈਮ ਉਹਦੇ ਭਰਾ ਦੇ ਕੋਲ ਤਕਰੀਬਨ ਕਹਿ ਨੂੰ ਗਾਹਾਂ ਲਈ ਬੱਚਾ ਵੀ ਨਹੀਂ ਸੀ। ਹੁਣ ਆ ਕੇ ਇਹਦੀ ਬੇਟੀ ਹੋਈ ਹੈ ਕਾਫੀ ਕਈ ਸਾਲਾਂ ਬਾਅਦ। ਤੇ ਇਸ ਕਰਕੇ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਗਿਆ, ਮਦਰ ਨੂੰ ਵੀ ਕਰਿਆ ਗਿਆ। ਇਹਦਾ ਵੀ ਪਿੱਛੇ ਕਾਰਨ ਐਵੇਂ ਥੋੜ੍ਹੀ ਹੋਏ ਸੀ ਇਹ, ਠੀਕ ਹੈ, ਕੋਈ ਮਕਸਦ ਲੈ ਕੇ ਹੋਏ ਸੀ। ਤੇ ਜਦੋਂ ਪੁਲਿਸ ਨੇ ਧੱਕੇਸ਼ਾਹੀਆਂ ਕਾਰਨ, ਠੀਕ ਹੈ, ਕੋਈ ਇਹਨਾਂ ਦਾ ਮਕਸਦ ਜੋ ਵੀ ਹੈਗਾ, ਇਹਨਾਂ ਦੇ ਕੌਮ ਦੀ ਲੜਾਈ ਲੜਨ ਲਈ ਫਿਰ ਜੂਝੇ ਇਹ ਜੋ ਮੈਦਾਨ ਦੇ ਵਿੱਚ। ਇਸ ਕਰਕੇ ਇਹ ਤਿੰਨ ਚਾਰ।
ਕਦੇ ਕਾਰਨਾਂ ਦਾ ਪਤਾ ਲੱਗਾ ਤੁਹਾਨੂੰ ਕਿ ਜਥੇਦਾਰ ਸਾਹਿਬ ਦਾ ਸੰਘਰਸ਼ ਦੇ ਵਿੱਚ ਜਾਣ ਦਾ ਜਿਹੜਾ ਅਸਲ ਕਾਰਨ ਸੀਗਾ, ਕਾਰਨਾਂ ਦਾ ਪਤਾ ਲੱਗਾ ਅਜੇ ਤੱਕ?
ਸੰਘਰਸ਼ ਦਾ ਉਹ ਕਾਰਨ ਸੀ, ਉਹ ਕਹਿੰਦੇ ਵੀ ਸਾਡਾ ਕੌਮੀ ਜਿਹੜਾ ਘਰ ਹੈ, ਕੌਮੀ ਘਰ ਦੇ ਲਈ, ਉਹ ਕੌਮੀ ਘਰ ਦੇ ਲਈ ਹਮੇਸ਼ਾ ਲੜਦੇ, ਹਰਦਮ ਉਹ ਸੋਚਦੇ ਆ ਵੀ ਸਾਡਾ ਮੇਰਾ ਕੌਮੀ ਕੌਮ ਇਕੱਠੀ ਹੋ ਜਾਵੇ, ਕੌਮ ਇਕੱਠੀ ਹੋ ਕੇ ਮੈਂ ਆਪਣਾ ਕੌਮੀ ਘਰ ਬਣਾਵਾਂ। ਕੌਮੀ ਘਰ ਲਈ ਜ਼ਿਆਦਾ ਸੋਚ ਰਹੇ ਆ, ਜਿੰਨਾ ਕੁ ਹੋਇਆ ਮੇਰੇ ਸਾਹਮਣੇ ਸੋਚਿਆ ਉਹਨਾਂ ਨੇ।
ਅੱਜ ਵੀ ਕੌਮੀ ਘਰ ਵਾਸਤੇ ਵਚਨਬੱਧ ਨੇ ਹਵਾਰਾ ਸਾਹਿਬ?
ਅੱਜ ਵੀ ਵਚਨਬੱਧ ਹੈ। ਸਿਰਫ ਉਹਨਾਂ ਨੂੰ ਕੋਈ ਆਪਣੇ ਘਰ, ਜ਼ਮੀਨ, ਜਾਇਦਾਦ ਦਾ ਕੋਈ ਮੋਹ ਪਿਆਰ ਨਹੀਂ ਕਿਸੇ ਚੀਜ਼ ਦਾ। ਉਹ ਕਹਿੰਦੇ ਮੈਨੂੰ ਕੌਮ ਇਕੱਠੀ ਹੋ ਜਾਵੇ, ਮੇਰੇ ਕੌਮ ਦਾ ਕੁਛ ਬਣ ਜਾਵੇ। ਕੌਮ ਲਈ ਉਹ ਹਰਦਮ ਆਪਣੀ ਜ਼ਿੰਦਗੀ ਦਾ ਉਹਨਾਂ ਨੂੰ ਕੋਈ ਉਹ ਨਹੀਂ, ਸਭ ਮੋਹ ਦੇਖੋ, ਮਦਰ ਫਾਦਰ ਦਾ ਮੋਹ ਤਿਆਗ ਕੇ, ਸਭ ਕੁਝ ਤਿਆਗ ਕੇ, ਐਸ਼ੋ ਆਰਾਮ। ਉਹਨਾਂ ਦੇ ਘਰ ਦੇ ਵਿੱਚ ਘੱਟੋ ਘੱਟ 20-22 ਕਿੱਲੇ ਜ਼ਮੀਨ ਦੇ ਆ ਤੇ ਜਥੇਦਾਰ ਨੂੰ 11-12 ਕਿੱਲੇ ਜ਼ਮੀਨ ਦੇ ਵੀ ਆਉਂਦੇ ਆ। ਦੋ ਭਰਾ ਸੀ, ਵਧੀਆ ਫੈਮਿਲੀ ਰਹਿੰਦੀ ਸੀ। ਸ਼ੇਰ ਸਿੰਘ ਇਹਨਾਂ ਦੇ ਫਾਦਰ ਦਾ ਨਾਂ ਸੀ, ਮਦਰ ਸੀ ਇਹਨਾਂ ਦੀ, ਕੋਈ ਸਿਸਟਰ ਹੈ ਨਹੀਂ, ਭਰਾ ਹੀ ਭਰਾ ਦੋਨੋਂ। ਜਾਣੀ ਵਧੀਆ ਫੈਮਿਲੀ ਸੀ, ਵਧੀਆ ਖੇਤੀਬਾੜੀ ਚੱਲਦੀ, ਵਧੀਆ ਡੰਗਰ ਵੱਛਾ ਰੱਖਿਆ ਸੀ, ਸਾਰਾ ਕੁਝ ਸੀ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਨਹੀਂ ਸੀ। ਸਿਰਫ ਕਾਹਦੇ ਜ਼ੁਲਮ ਦੇ ਖਿਲਾਫ ਲੜੇ ਆ। ਜ਼ੁਲਮ ਦੇ ਖਿਲਾਫ ਦੇਖੋ, ਸਾਡੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਨੇ ਵੀ ਲੜਾਈ ਲੜੀ ਹੈ, ਠੀਕ ਹੈ, ਸ਼ਹੀਦ ਹੋਏ ਆ, ਠੀਕ ਹੈ, ਕੁਰਬਾਨੀ ਦਿੱਤੀ ਉਹਨਾਂ ਨੇ, ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਨੇ ਦਿੱਤੀ ਹੈ। ਜ਼ੁਲਮ ਦੇ ਖਿਲਾਫ ਲੜੇ ਆ, ਗੁਰੂ ਗੋਬਿੰਦ ਸਿੰਘ ਨੇ ਵੀ ਲੜਾਈ ਲੜੀ ਹੈ, ਉਹੀ ਜ਼ੁਲਮ ਦੇ ਖਿਲਾਫ ਇਹ ਲੜਦੇ ਆ ਰਹੇ ਆ। ਸਿਰਫ ਬੰਦੇ ਹੀ ਬਦਲੇ ਆ, ਰੰਗੇ ਵਾਲੀ ਜੂਹ ਉਹ ਚੱਲੀ ਆ ਰਹੀ ਆ।
ਜਥੇਦਾਰ ਸਾਹਿਬ ਦੇ ਉੱਪਰ ਜੋ ਕੁਝ ਤਸ਼ੱਦਦ ਜੇਲ੍ਹ ਦੇ ਵਿੱਚ ਹੋਇਆ, ਕਦੇ ਉਸ ਬਾਰੇ ਜਾਣਕਾਰੀ ਮਿਲੀ ਤੁਹਾਨੂੰ?
ਹਾਂ, ਤਸ਼ੱਦਦ ਹੋਇਆ ਜਦੋਂ ਉਹਨਾਂ ਨੂੰ 1995 ਚ ਫੜਿਆ ਨਾ ਪਿੰਕੀ ਨੇ। ਪਹਿਲਾਂ ਪਿੰਕੀ ਨੇ ਜਦੋਂ ਫੜਿਆ, ਲੁਧਿਆਣੇ ਤੋਂ ਲੋਹੀਆਂ ਤਹਿਸੀਲ ਲੱਲ ਪਿੰਡ ਤੋਂ ਸੁਖਦੇਵ ਸਿੰਘ ਰਾਣਾ, ਉਹਨੇ ਫੜਾਇਆ ਸੀ ਲੋਹੀਆਂ ਤਹਿਸੀਲ। ਜਦੋਂ ਜਥੇਦਾਰ ਨੂੰ ਅਰੈਸਟ ਕਰਨ ਲੱਗੇ, ਉਸ ਜਥੇਦਾਰ ਦੇ ਉਹਦੇ ਪੈਰ 'ਚ ਗੋਲੀ ਮਾਰ, ਪੱਟ 'ਚ ਗੋਲੀ ਮਾਰ ਕੇ ਇਹਨਾਂ ਨੇ ਅਰੈਸਟ ਕੀਤਾ ਸੀ ਜਲੰਧਰ ਬੱਸ ਸਟੈਂਡ ਤੋਂ। ਬੱਸ ਸਟੈਂਡ ਤੋਂ ਅਰੈਸਟ ਕਰਕੇ ਉਸ ਤੋਂ ਬਾਅਦ ਜਥੇਦਾਰ ਨੂੰ ਕਾਫੀ ਇਹਨਾਂ ਨੇ ਟੌਰਚਰ ਲੁਧਿਆਣੇ ਕੀਤਾ ਤੇ ਕਾਫੀ ਇਹਨਾਂ ਦੇ ਐਨਕਾਊਂਟਰ ਕਰਨ ਦੀ ਵੀ ਪਿੰਕੀ ਦੀ ਸਲਾਹ ਬਣ ਗਈ ਸੀ ਉਸ ਵੇਲੇ ਹੀ ਜਥੇਦਾਰ ਨੂੰ। ਪਿੰਕੀ, ਗੁਰਮੀਤ ਸਿੰਘ ਪਿੰਕੀ, ਜਿਹੜਾ ਕੈਟ ਸੀ, ਉਹਨੇ ਅਰੈਸਟ ਕੀਤਾ ਸੀ ਇਹਨਾਂ ਨੂੰ। ਇਹਨੂੰ ਸੁਖਦੇਵ ਸਿੰਘ ਜਿਹੜਾ ਲੋਹੀਆਂ ਤਹਿਸੀਲ ਦਾ ਰਾਣਾ ਸੀ ਨਾ, ਉਹ ਪਿੰਕੀ ਨਾਲ ਮਿਲਿਆ ਹੋਇਆ ਸੀ। ਜਥੇਦਾਰ ਦਾ ਉਹਦੇ ਨਾਲ ਟਾਈਮ ਸੀ ਮਿਲਣ ਦਾ। ਬੱਸ ਸਟੈਂਡ 22/12/1995 ਨੂੰ ਅਰੈਸਟ ਹੋਇਆ ਜਿਹੜਾ ਅਸਲੀ 22/12/1995 ਨੂੰ ਜਥੇਦਾਰ ਖੁਦ ਆਪ ਮਿਲਣ ਗਿਆ। ਕਿਹਾ ਵੀ ਜਥੇਦਾਰ ਨੂੰ ਵੀ ਤੁਸੀਂ ਉਹਨੂੰ ਨਾ ਮਿਲਣ ਜਾਓ, ਜੋ ਉਹਨੂੰ ਬਾਹਰੋਂ ਹੋਇਆ ਸੀ ਵੀ ਤੁਸੀਂ ਨਾ ਮਿਲਣਾ, ਬੰਦੇ ਸਾਨੂੰ ਭਰੋਸਾ ਨਹੀਂ ਹੈਗਾ। ਜਥੇਦਾਰ ਕਹਿੰਦਾ ਜੇ ਮੇਰੀ ਜਗ੍ਹਾ ਛੱਡ ਕੇ ਕੋਈ ਹੋਰ ਵੀ ਜਾਊਗਾ, ਉਹ ਵੀ ਤਾਂ ਕਿਸੇ ਮਾਂ ਦਾ ਪੁੱਤ ਹੋਊਗਾ।
ਜਥੇਦਾਰ ਖੁਦ ਆਪ ਗਿਆ, ਕਹਿੰਦਾ ਨਹੀਂ, ਉੱਥੇ ਉਹ ਵੀ ਤਾਂ ਕਿਸੇ ਮਾਂ ਦਾ ਪੁੱਤ ਆ, ਮੈਂ ਕਿਸੇ ਨੂੰ ਮੂਹਰੇ ਧੱਕ ਕੇ ਨਹੀਂ ਜਾਂਦਾ, ਮੈਂ ਆਪ ਖੁਦ ਜਾਂਦਾ।
ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਇੱਕ ਇੰਟੈਲੀਜੈਂਟ ਰੂਹ ਸੀਗੀ, ਬੰਦਗੀ ਵਾਲੀ ਰੂਹ ਸੀਗੀ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਟਰਗਲ ਕੀਤਾ ਉਹ ਵੀ ਸਾਡੇ ਸਾਹਮਣੇ ਆ। ਪਰ ਕਦੇ ਇਸ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਮਿਲੀ ਕਿ ਬੇਅੰਤ ਕਤਲ ਕਾਂਡ ਨੂੰ ਅੰਜਾਮ ਦੇਣ ਵਾਸਤੇ ਰਣਨੀਤੀ ਕਿਸ ਤਰ੍ਹਾਂ ਬਣਦੀ ਉਹਨਾਂ ਦੀ?
ਉਹਨਾਂ ਦੀ ਰਣਨੀਤੀ ਤਕਰੀਬਨ ਉਹ ਸ਼ੁਰੂ ਤੋਂ ਉਹ ਰਣਨੀਤੀ ਦੇਖੋ, ਪਹਿਲਾਂ ਉੱਧਰ ਜਾ ਕੇ ਆਏ ਆ, 9-10 ਮਹੀਨੇ ਉੱਧਰ ਵੀ ਰਿਹਾ ਤੇ ਜਲਾਲਾਬਾਦ ਉੱਧਰ ਪਰਲੇ ਪਾਸੇ ਵੀ ਰਹਿ ਕੇ ਆਇਆ। ਉਸ ਤੋਂ ਬਾਅਦ ਉਹਨੇ ਬਾਹਰੋਂ ਪਲਾਨ ਬਣਾ ਕੇ ਸਾਰੀ ਉਹਨੇ ਪਲਾਨ ਬਣਾਈ ਹੈ ਜੋ ਵੀ ਇਹਦੀ ਕਰੀ ਹੈ ਸਟਾਰਟਿੰਗ ਦੇ। ਕਈ ਕਹਿੰਦੇ ਨੇ ਵੀ ਜਥੇਦਾਰ ਉਰੇ ਹੈ ਨਹੀਂ ਸੀ। ਠੀਕ ਹੈ, ਪਲੇਨ ਸਾਰੀ ਕੜੀ ਸਾਰੀ ਉਹਨੇ ਜੋ ਕਰਿਆ ਉਹਨੇ ਕਰਿਆ ਸਾਰੇ ਮਿਲਿਆ ਜਗ੍ਹਾ ਬਲਵੰਤ ਸਿੰਘ ਤੋਰਿਆ, ਤਾਰੇ ਨੂੰ ਮਿਲਿਆ, ਭਿਓਰੇ ਨੂੰ ਮਿਲਿਆ, ਜਿੱਕਣਾ ਨਸੀਬ ਸਿੰਘ ਸੀ, ਨਵਜੋਤ ਸਿੰਘ ਨੇ, ਗੁਰਮੀਤ ਸਿੰਘ ਨੇ, ਸਾਰਿਆਂ ਨੂੰ ਕੜੀ ਜੋੜ ਕੇ ਸਾਰਾ ਕੁਝ ਕਰਕੇ ਉਹ ਕਿਉਂ ਐਸੇ ਰਹਿ ਨਹੀਂ ਸਕਦਾ ਸੀ। ਉਹ ਉਸ ਟਾਈਮ ਪੀਓ ਸੀ, ਵਾਂਟਡ ਸੀ। ਉਹ ਸਾਰਾ ਕੁਝ ਕਰਕੇ ਪਲਾਨ ਆਪਣਾ ਗਾਜ਼ੀਆਬਾਦ ਚਲੇ ਗਏ ਸੀ ਇੱਕ ਦੋ ਦਿਨ ਪਹਿਲਾਂ।
ਵਾਂਟਡ ਕਿਹੜੇ ਕੇਸ ਵਿੱਚ ਸੀ?
ਵਾਂਟਡ ਉਹਦੇ ਪਹਿਲਾਂ ਕੇਸ ਜਿਹੜੇ ਹੁਣ ਬਾਅਦ ਚ ਆ ਕੇ ਚੱਲ ਮੁੱਕੇ ਆ ਨਾ ਕੇਸ ਜੀ, ਜਿੱਦਾਂ ਚਮਕੌਰ ਸਾਹਿਬ ਦਾ ਕੇਸ ਸੀ ਜਾਂ ਕੋਈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ, ਲੁਧਿਆਣੇ ਦੇ ਕੇਸ ਸੀ, ਲੁਧਿਆਣੇ ਵੀ ਤਿੰਨ ਚਾਰ ਕੇਸ ਸੀ।
ਕਾਹਦੇ ਕੇਸ ਸੀ?
ਪਹਿਲਾਂ ਦੇ ਮਰਡਰ ਜਿਹਨੇ ਕਤਲ ਦੇ ਕੇਸ ਸੀ ਉਹਦੇ ਤੇ।
ਝੂਠੇ ਪਾਏ ਗਏ ਸੀ ਉਹ?
ਉਹ ਬਿਲਕੁਲ ਝੂਠਾ, 88 ਵਾਲਾ ਝੂਠਾ ਪਾਇਆ ਸੀ ਜਦੋਂ 18-19 ਸਾਲ ਦੀ ਉਮਰ ਸੀ ਇਹਦੀ। ਤੇ ਇਸ ਕਰਕੇ ਉਹਨਾਂ ਕੇਸਾਂ 'ਚ ਪੀਓ ਸੀ। ਪਹਿਲਾਂ ਜਦੋਂ ਘਰੋਂ ਭੱਜਿਆ ਸੀ, ਪੁਲਿਸ ਦੇ ਤੰਗ ਹੋਣ ਕਾਰਨ ਹੀ ਭੱਜਿਆ ਸੀ ਨਾ। ਇਹ ਗੱਗੜਵਾਲੇ ਦਾ ਤਕਰੀਬਨ 94 ਤੋਂ ਪਹਿਲਾਂ ਇੱਕ ਮੁਕਾਬਲਾ ਹੋਇਆ ਸੀ ਸਾਡੇ ਲਾਗੇ ਪਿੰਡ ਗੱਗੜਵਾਲ ਜੀ। ਦੋ ਜਣੇ ਸੀ, ਅਮਰਗੜ੍ਹ ਸੀ, ਇਹ ਦੋਨੋਂ ਸੀ। ਉੱਥੇ ਜਥੇਦਾਰ ਨੇ ਪੂਰੀ ਸ਼ਹੀਦੀ ਲਈ ਆਪਣੀ ਤਿਆਰੀ ਕਰ ਲਈ ਸੀ, ਕੀਰਤਨ ਸੋਹਲੇ ਦਾ ਪਾਠ ਵੀ ਕਰ ਲਿਆ ਸੀ। ਜਿਹੜਾ ਸਿੰਘ ਇਹਦੇ ਨਾਲ ਦਾ ਸ਼ਹੀਦ ਹੋਇਆ, ਉਹ ਕਹਿੰਦਾ ਤੂੰ ਨਿਕਲ ਜਾ ਵੀ ਆਪਾਂ ਦੋਨੋਂ ਸ਼ਹੀਦ ਹੋ ਜਾਵਾਂਗੇ। ਨਹੀਂ, ਜਥੇਦਾਰ ਉੱਥੋਂ ਨਿਕਲਿਆ, ਉਹਨੇ ਕਹਿਣ ਤੇ ਨਿਕਲਿਆ। ਠੀਕ ਹੈ ਜੀ। ਉੱਥੋਂ ਨਿਕਲ ਕੇ ਫਿਰ ਇਹ ਬਾਹਰ ਆਇਆ, ਫਿਰ ਉਸ ਤੋਂ ਬਾਅਦ ਇਹਨੇ ਰਣਨੀਤੀ ਇਹਦੀ ਬੇਅੰਤ ਨੂੰ ਮਾਰਨ ਦੀ ਬਾਅਦ ਚ ਬਣਾਈ ਹੈ 95 ਚ। ਇਹ ਵੀ ਆਪਣੇ ਗੁਰਮੀਤ ਸਿੰਘ, ਲਖਵਿੰਦਰ ਸਿੰਘ, ਪਰਮਜੀਤ ਸਿੰਘ ਭਿਓਰਾ ਹੋ ਗਿਆ, ਜਗਤਾਰ ਸਿੰਘ ਤਾਰਾ ਹੋ ਗਿਆ। ਇਹ ਸਾਰੀ ਰਣਨੀਤੀ ਇਹਨੇ ਅਪਣਾ ਕੇ ਕੜੀ ਇਹਨਾਂ ਨਾਲ ਜੋੜ ਕੇ ਸਾਰਿਆਂ ਗੱਲ, ਇਕੱਲਾ ਬੰਦਾ ਕਰ ਨਹੀਂ ਸਕਦਾ, ਸਾਰਿਆਂ ਨਾਲ ਮਿਲ ਕੇ ਕੰਮ ਹੋਇਆ ਜੋ ਹੋਇਆ। ਬੁੱਚੜ ਬੇਅੰਤੇ ਨੂੰ ਉਸ ਟਾਈਮ 6% ਵੋਟ ਪਈ ਸੀ। ਅਸਲ 'ਚ ਸਰਕਾਰਾਂ ਨੇ ਕੀ ਕਰਿਆ, ਨੌਜਵਾਨੀ ਸਾਡਾ ਘਾਣ ਕਿਵੇਂ ਹੋਇਆ, ਜਦੋਂ ਨੌਜਵਾਨੀ ਐਨ ਪੂਰੀ ਜੋਬਨ 'ਤੇ ਆ ਗਈ, ਸਰਕਾਰਾਂ ਏਜੰਸੀਆਂ ਚਾਹੁੰਦੀਆਂ ਸੀ ਵੀ ਜਿੰਨੇ ਨੌਜਵਾਨ ਭਗੌੜੇ ਹੋਣਗੇ ਪੰਜਾਬ ਦੇ ਭੱਜਣਗੇ, ਮੈਂ ਤੰਗ ਕਰੇ, ਤੰਗ ਹੋਣ ਕਾਰਨ ਆਪਣੇ ਹਥਿਆਰਬੰਦ ਸੰਘਰਸ਼ 'ਚ ਆ ਗਈ। ਪੂਰਾ ਜਾਂ ਜੋਬਨ 'ਤੇ ਐਨ ਸੰਘਰਸ਼ ਪੂਰਾ ਜੋਬਨ 'ਤੇ ਦਾ ਪਹਿਲਾਂ ਬਾਈਕਾਟ ਕਰਾਤਾ ਮੁੰਡਿਆਂ ਤੋਂ, ਬਾਈਕਾਟ ਕਰਵਾ ਕੇ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਵੀ ਕਰਿਆ। ਉਹ ਬਾਈਕਾਟ ਕਰਨ ਤੋਂ ਬਾਅਦ ਚੋਂ ਇਹ 92 ਚ ਆ ਕੇ ਦੁਬਾਰਾ ਬੇਅੰਤ ਸਿੰਘ ਚੁਣ ਲਿਆ ਉਹਨਾਂ ਨੇ। ਬੇਅੰਤ ਸਿੰਘ ਤੇ KPS Gill ਨੇ ਨੂੰ ਇਹ ਜੋ ਬੇਅੰਤ ਸਿੰਘ ਨੂੰ ਵੋਟ ਪਈ ਸੀ, 6% ਵੋਟ ਪਈ ਸੀ। ਪਿੰਡਾਂ 'ਚ ਕੋਈ ਵੋਟ ਨਹੀਂ ਪਈ ਸੀ, ਸ਼ਹਿਰਾਂ 'ਚ ਵੋਟ ਪੈ ਕੇ ਬੇਅੰਤ ਸਿੰਘ ਸਰਕਾਰ ਬਣਾ ਗਈ। ਸਰਕਾਰ ਬਣਨ ਤੋਂ ਬਾਅਦ ਚੋਂ ਇਹਨਾਂ ਮੁੰਡਿਆਂ ਨੂੰ, ਨੌਜਵਾਨੀ ਨੂੰ ਉਹਨਾਂ ਨੇ ਕਤਲ ਕਰਨਾ ਸ਼ੁਰੂ ਕਰਤਾ। ਜਿੰਨੇ ਵੀ ਕਿਸੇ ਨੇ ਰੋਟੀ ਖਿਲਾਈ, ਕਿਸੇ ਨੇ ਪ੍ਰਸ਼ਾਦਾ ਛਕਾਇਆ, ਕਿਸੇ ਨੇ ਚਾਹ ਪਿਲਾਈ, ਉਹ ਵੀ ਜਾਣੇ ਚੱਕ ਚੱਕ ਕੇ, ਕਈ ਨਜਾਇਜ਼ ਮੁੰਡੇ ਚੱਕ ਕੇ ਪੁਲਿਸ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਤੇ।
ਜਿੱਦਾਂ ਹੁਣ ਸਵਰਨ ਸਿੰਘ ਘੋਟਨੇ ਨੇ ਆਪਣੇ ਗੁਰਦੇਵ ਸਿੰਘ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਝੂਠਾ ਇਨਕਾਊਂਟਰ ਕਰਿਆ, ਬਿਲਕੁਲ ਉਹਨਾਂ ਨੂੰ ਪੋਟੀ ਪੋਟੀ ਕਰਕੇ ਉਹਨੂੰ ਸ਼ਹੀਦ ਕਰਤਾ। ਉਹਦਾ ਕੀ ਕਸੂਰ ਸੀ? ਕੋਈ ਕਸੂਰ ਨਹੀਂ ਸੀ ਉਹਦਾ। ਠੀਕ ਹੈ। 30 ਸਾਲ, 28-30 ਸਾਲ ਫਿਰ ਬੇਅੰਤ ਸਿੰਘ ਮਾਰਿਆ ਗਿਆ 95 'ਚ। ਉਹ ਤੋਂ ਬਾਅਦ 97 'ਚ ਸਰਕਾਰ ਬਣੀ ਪ੍ਰਕਾਸ਼ ਸਿੰਘ ਬਾਦਲ ਦੀ। ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਦੀਆਂ ਵੋਟਾਂ ਲੈ ਕੇ ਮੈਂ ਇਹਨਾਂ ਦੀ ਜਾਂਚ ਕਰਾਵਾਂਗਾ। ਜਦੋਂ ਸਰਕਾਰ ਬਣ ਗਈ, ਇਹ ਮੁੱਦਾ ਆਪਣੀ ਕੁਰਸੀ ਥੱਲੇ ਰੱਖ ਕੇ ਦੱਬ ਕੇ ਰੱਖਿਆ 28-29 ਸਾਲ। ਐਦਾਂ ਹੀ ਬਹੁਤ ਕਈ ਹੋਰ ਮਾਵਾਂ ਦੇ ਪੁੱਤ ਕਿੰਨੇ ਮੁਕਾਬਲੇ ਬੰਦੇ, ਕਿੰਨੇ 30,000 40,000 ਮੁੰਡਾ ਨੌਜਵਾਨ ਇੱਦਾਂ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ। ਤੇ ਇਸੇ ਵਰਗੇ ਇੱਦਾਂ ਹੀ ਸੁਮੇਧ ਸਿੰਘ ਸੈਣੀ SSP ਹੁੰਦਾ ਸੀ, ਚੰਡੀਗੜ੍ਹ ਵੀ ਲੱਗਿਆ ਰਿਹਾ, ਇਹਨਾਂ ਨੇ ਕਾਫੀ ਮਾਰਿਆ। ਇਹ ਸਾਰੀ ਟੀਮ ਇੱਕੋ ਹੈ, ਸਵਰਨ ਘੋਟਣਾ ਹੋਇਆ, ਉਮਰਾ ਨੰਗਲ ਹੋਇਆ, ਪਰਮਰਾਜ, ਇਹਨਾਂ ਨੇ ਸਭ ਕਾਫੀ ਮਾਰਿਆ ਸਵਰਨ ਘੋਟਣੇ ਵਰਗਿਆਂ ਨੇ। ਹੁਣ ਇਹਨਾਂ ਨੂੰ ਨਜਾਇਜ਼ ਜਥੇਦਾਰ ਸਾਡਾ ਜਦੋਂ ਅਕਾਲ ਤਖਤ ਦਾ ਸਾਬਕਾ ਜਥੇਦਾਰ ਉਹ ਝੂਠਾ ਇੰਨਾ ਐਨਕਾਊਂਟਰ ਕਰਕੇ ਉਹਦੇ ਨਾਲ ਇੰਨਾ ਤਸੀਹਾ ਕਰਿਆ, ਉਹਨੂੰ ਬੋਟੀ ਬੋਟੀ ਕਰਕੇ ਸ਼ਹੀਦ ਕਰਿਆ, ਫਿਰ ਉਹਨੂੰ ਹੜਾਇਆ ਗਿਆ। ਦੇਖੋ ਕਿੰਨਾ ਧੱਕਾ ਹੋਇਆ, ਬਾਦਲ ਨੇ ਉਹਨੂੰ ਉੱਠਣ ਨਹੀਂ ਦਿੱਤਾ। ਫਿਰ ਬਾਦਲ ਨੇ ਉਸੇ DGP ਕਿਹਨੂੰ ਲਾਇਆ? ਸੁਮੇਧ ਸੈਣੀ ਨੂੰ ਲਾਇਆ, ਆਪਣੇ ਰਾਜ 'ਚ ਲਾਇਆ। ਉਹੀ ਕਾਂਗਰਸ ਦੇ ਰਾਜ 'ਚ ਜ਼ੁਲਮ ਕਰਦਾ ਰਿਹਾ, ਉਹੀ ਬਾਦਲ ਦੇ। ਫਿਰ ਇੱਕ ਨੇ ਜਸਪਾਲ ਸਿੰਘ ਚੌੜਾ ਸਿੱਧਵਾਂ, ਜਦੋਂ ਬਲਵੰਤ ਸਿੰਘ ਰਾਜੋਆਣੇ ਨੂੰ ਹਾਈ ਕੋਰਟ ਤੋਂ ਸਜ਼ਾ ਹੁੰਦੀ ਹੈ ਵੀ ਫਾਂਸੀ ਬਰਕਰਾਰ ਲਈ, ਉਸ ਟਾਈਮ ਸਾਰੇ ਪੰਜਾਬ 'ਚ ਝੰਡੀਆਂ ਲੱਗੀਆਂ ਸੀ ਘਰ ਘਰ। ਉਸ ਟਾਈਮ ਜਸਪਾਲ ਸਿੰਘ ਚੌੜਾ ਸਿੱਧਵਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਸੁਮੇਧ ਸੈਣੀ DGP ਸੀ ਤੇ ਉਸ ਟਾਈਮ ਉਹਨੂੰ ਸ਼ਹੀਦ ਕਰਿਆ ਗਿਆ। ਉਹਨੂੰ ਕੋਈ ਇਨਸਾਫ ਨਹੀਂ ਮਿਲਿਆ ਇਸ ਪਰਿਵਾਰ ਨੂੰ। ਉਹ ਵੀ ਤਾਂ ਕਿਸੇ ਮਾਂ ਦਾ ਪੁੱਤ ਸੀ, ਠੀਕ ਹੈ। ਉਸ ਤੋਂ ਬਾਅਦ ਆਪਣੇ ਹੋਇਆ ਜਦੋਂ ਬਰਗਾੜੀ ਕਾਂਡ ਹੋਇਆ, ਗੁਰਜੀਤ ਸਿੰਘ ਤੇ ਕ੍ਰਿਸ਼ਨ ਭਗਵਾਨ ਨੂੰ ਅੱਜ ਤੱਕ ਇਨਸਾਫ ਮਿਲਿਆ? ਉਹ ਵੀ ਤਾਂ ਮਾਂ ਦੇ ਪੁੱਤ ਸ਼ਹੀਦ ਹੋਏ ਆ।
ਇਹਦੇ ਵਿੱਚ ਸਵਾਲ ਹੈ, ਜਿਸ ਤਰੀਕੇ ਦੇ ਨਾਲ ਜਦੋਂ ਜਥੇਦਾਰ ਹਵਾਰਾ ਸਾਹਿਬ ਦੇ ਪਰਿਵਾਰ ਦੀ ਗੱਲ ਕੀਤੀ ਜਾਂਦੀ ਹੈ, ਪਰਿਵਾਰ ਦੇ ਵਿੱਚ ਕੌਣ ਹੈ ਹਵਾਰਾ ਸਾਹਿਬ ਦੇ?
ਪਰਿਵਾਰ ਦੇ ਵਿੱਚ ਮਾਤਾ ਇਹਨਾਂ ਦੀ, ਮਾਤਾ ਬਾਹਰ ਗਈ ਹੈ, ਭਰਾ ਵੀ ਬਾਹਰ ਹੈ, ਇਹਨਾਂ ਦੇ ਭਰਾ ਦੇ ਘਰੋਂ ਆ ਤਿੰਨੇ ਜਣੇ ਪਰਿਵਾਰ ਦੇ ਵਿੱਚ।
ਮਾਤਾ ਢਿੱਲੇ ਰਹਿੰਦੇ ਨੇ, ਆਪਣੇ ਬੱਚੇ ਨੂੰ ਉਡੀਕਦੇ ਤੇ ਹੋਣਗੇ?
ਮਾਤਾ ਬੱਚੇ ਨੂੰ ਉਡੀਕਦੀ ਉਡੀਕਦੀ ਇਸ ਟਾਈਮ ਡਿਪਰੈਸ਼ਨ ਚਲੀ ਗਈ ਹੈ ਮਾਂ ਨੂੰ, ਮਾਤਾ ਨੂੰ ਤਾਂ ਨਹੀਂ ਸਿਰਫ ਉਹ ਤਕਰੀਬਨ 30 ਸਾਲ 32 ਸਾਲ ਹੋ ਗਏ ਘਰੋਂ ਨਿਕਲੇ ਨੂੰ, ਉਹ ਉਦਣ ਦੀ ਉਡੀਕਦੀ ਹੈ ਮੇਰਾ ਪੁੱਤ। ਉਹ ਅਸਲ 'ਚ ਇਸ ਕਾਰਨ, ਉਹਦਾ ਕਾਰਨ ਕੀ ਬਣਿਆ ਡਿਪਰੈਸ਼ਨ ਜਾਣ ਦਾ? ਇਹੀ ਕਾਰਨ ਬਣਿਆ, ਉਹਦਾ ਹੱਸਦਾ ਵਸਦਾ ਘਰ ਉਹ ਸਾਰਾ ਉਜੜ ਗਿਆ ਉਸ ਘਰ ਇਹ ਬੱਚੇ ਕਾਰਨ, ਠੀਕ ਹੈ। ਉਸ ਟਾਈਮ ਬੱਚਾ ਸੀ ਮਾਤਾ 21 20 21 ਸਾਲ ਦੀ ਉਮਰ ਸੀ ਜਥੇਦਾਰ ਦੀ ਜਦੋਂ ਘਰੋਂ ਨਿਕਲਿਆ। ਜਥੇਦਾਰ ਨੇ ਆਪਣਾ ਜਿਹੜਾ ਮਕਾਨ ਸੀ ਖੁਦ ਆਪ ਘਰ ਤਿਆਰ ਕਰਵਾਇਆ ਸੀ ਜਦੋਂ ਵੀ ਰੂਹ ਪੋਸ਼ ਹੋਣ ਤੋਂ ਪਹਿਲਾਂ।
ਤੁਸੀਂ ਹਮ ਉਮਰ ਹੋ ਜਥੇਦਾਰ ਸਾਹਿਬ ਦੇ, ਤੁਸੀਂ ਜਥੇਦਾਰ ਸਾਹਿਬ ਦੇ ਹਾਣੀ ਰਹੇ ਹੋ, ਤੁਹਾਡੇ ਬੱਚੇ ਅੱਜ ਵਿਦੇਸ਼ਾਂ ਦੇ ਵਿੱਚ ਨੇ, ਕਿਤੇ ਨਾ ਕਿਤੇ ਆਪਣੇ ਕਾਰਜ ਵੀ ਕਰਦੇ ਪਏ ਹੋ, ਤੇ ਜਥੇਦਾਰ ਹਵਾਰਾ ਸਾਹਿਬ ਦੇ ਜਦੋਂ ਅਸੀਂ ਉਹਨਾਂ ਦੇ ਜੀਵਨ ਕਾਲ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਜੇਲ੍ਹ ਦੀਆਂ ਕਾਲ ਕੋਠੜੀਆਂ ਦੇ ਵਿੱਚ ਗੁਜ਼ਰਦਾ ਹੈ, ਕਿਤੇ ਇਹ ਖਿਆਲਾਤ ਤੇ ਆਉਂਦੇ ਹੋਣਗੇ ਨਾ ਮਨ 'ਚ ਤੁਹਾਡੇ ਵੀ?
ਹਾਂ, ਬਿਲਕੁਲ ਆਉਂਦੇ ਜੀ। ਦੇਖੋ, ਮੈਂ ਜਥੇਦਾਰ ਦੇ ਨਾਲ ਅਸੀਂ 98 'ਚ ਫੜੇ ਗਏ ਹਾਂ। 98 ਸਾਡੇ ਤੇ ਇੱਕ ਚੰਡੀਗੜ੍ਹ ਪੁਲਿਸ ਨੇ ਕੇਸ ਬਣਾਇਆ ਸੀ ਜੇਲ੍ਹ ਬ੍ਰੇਕ ਦਾ, ਇੱਕ ਸੋਹਾਣਾ ਥਾਣੇ ਦਾ ਜਿਹੜਾ ਹੁਣ ਜਥੇਦਾਰ 31 ਨੰਬਰ 'ਚ ਬਰੀ ਹੋਇਆ। ਇਹ ਅਸੀਂ ਜਦੋਂ 2003 'ਚ ਬਰੀ ਹੋ ਗਏ, ਇਹ ਸੋਹਾਣਾ ਥਾਣਾ ਜਿਹੜਾ ਸੀ ਉਸ ਟਾਈਮ ਰੋਪੜ ਜ਼ਿਲ੍ਹੇ 'ਚ ਪੈਂਦਾ ਸੀ।
ਇਹ ਬਾਅਦ ਚ ਹੁਣ ਬਣਿਆ ਮੋਹਾਲੀ ਜ਼ਿਲ੍ਹਾ ਜੀ। ਉਹ ਸਾਨੂੰ ਬਰੀ ਹੋਏ ਨੂੰ 17/3/2003 ਚ ਅਸੀਂ ਬਰੀ ਹੋ ਚੁੱਕੇ ਹਾਂ। ਜਦੋਂ ਕਿ ਜਥੇਦਾਰ ਨੂੰ ਅੱਜ ਇਹਦੀ ਪਰੋਲ ਵੀ ਨਾ ਨਿਕਲ ਸਕੇ, ਇਹੋ ਜਿਹੇ ਕੇਸ ਹੇਠਾਂ ਰੱਖੇ ਹੋਏ ਸੀ ਵੀ ਕਿ ਜਥੇਦਾਰ ਬਾਹਰ ਨਾ ਜਾਵੇ। ਕਿਉਂ ਜਦੋਂ ਅਸੀਂ ਅੰਦਰ ਸੀ, ਜਥੇਦਾਰ ਵੀ ਅੰਦਰ ਸੀ, ਉਸ ਟਾਈਮ ਵੀ ਤਾਂ ਚੰਡੀਗੜ੍ਹ ਕੇਸ ਚਲਾਇਆ ਜਾ ਸਕਦਾ ਸੀ 268 ਲੱਗੀ ਹੋਈ ਕਰਕੇ। ਜਦੋਂ ਅਸੀਂ ਵੀ ਅੰਦਰ ਹੀ ਸੀ, ਜਥੇਦਾਰ ਦਾ ਇੰਨਾ ਕੇਸ ਇੰਨਾ ਪੈਂਡਿੰਗ ਕਾਹਤੇ ਰੱਖਿਆ ਗਿਆ? ਇਹ ਸਿਰਫ ਗੌਰਮੈਂਟ ਦੀ ਚਾਲ ਸੀ ਵੀ ਇਹਨੂੰ ਕਿੰਨਾ ਲੰਬਾ ਖਿੱਚਣਗੇ ਓਨਾ ਠੀਕ ਰਹੇਗਾ। ਸਰਕਾਰਾਂ ਧੱਕਾ ਕਰਦੀਆਂ, ਜ਼ੁਲਮ ਕਰਦੀਆਂ ਜਾਂ ਹੁਣ ਤੱਕ। ਹਾਲਾਂਕਿ ਜਿਹੜਾ ਜਥੇਦਾਰ ਸੀ, ਜਥੇਦਾਰ ਦੇ ਇਹ ਨਜਾਇਜ਼ ਕੇਸ ਪਾਏ ਹੋਏ ਸੀ ਸਿਰਫ ਰੋਕਣ ਲਈ। ਜਥੇਦਾਰ ਦਾ ਜਾਣੀ ਤੇ ਇੰਨਾ ਵਧੀਆ ਵਤੀਰਾ ਹੈ, ਬਹੁਤ ਵਧੀਆ। ਦੇਖੋ ਅਸੀਂ ਸਾਡੇ ਬੱਚੇ, ਮੈਂ ਬਾਹਰ ਆ ਕੇ 2003 'ਚ ਬਰੀ ਹੋ ਗਏ ਅਸੀਂ ਬੱਚੇ, ਮੇਰੀ ਮੈਰਿਜ ਹੋ ਗਈ 2003 'ਚ, ਮੇਰੇ ਬੇਟੀ ਬੇਟਾ, ਮੇਰੀ ਬੇਟੀ ਪਲੱਸ 2 ਕਰਕੇ ਇਸ ਟਾਈਮ ਬਾਹਰ ਚਲੇ ਗਈ, ਬੇਟਾ ਵੀ ਮੇਰਾ ਪਲੱਸ 2 ਕਰਕੇ ਇਸ ਟਾਈਮ ਆਈਲੈਟਸ ਕਰੀ ਹੈ ਬੱਚੇ ਨੇ। ਬੱਚੇ ਮੇਰੇ ਵੀ ਜਵਾਨ ਹੋ ਗਏ, ਵਿਆਹੁਣ ਦੇ ਕਾਬਲ ਹੋ ਜਾਣੇ ਸਾਲ 2 ਸਾਲ 'ਚ। ਸਾਡੇ ਭਰਾ ਅੱਜ ਜਥੇਦਾਰ ਤਕਰੀਬਨ ਅਸੀਂ 12ਵੀਂ ਕਰਕੇ ਹਟੇ ਤੇ ਜਦੋਂ ਦਾ ਜਥੇਦਾਰ ਘਰੋਂ ਰੂਹ ਨਿਕਲਿਆ ਹੋਇਆ, ਅੱਜ ਉਹ ਉੱਥੇ ਹੀ ਖੜਾ ਜੇਲ੍ਹਾਂ ਵਿੱਚ। ਅਸੀਂ ਇਸ ਕਰਕੇ ਸੰਘਰਸ਼ ਲਿਆ ਵੀ ਸਾਡੇ ਭਰਾ ਉੱਥੇ ਹੀ ਖੜੇ ਆ। ਮੈਂ ਬਾਹਰ ਵੀ ਜਾਇਆ ਆ, ਪਰ ਇਹ ਲੋਕੀ ਉੱਥੇ ਬੈਠੇ ਆ। ਦੇਖੋ ਕਿੰਨੀਆਂ ਕਾਰ ਕੋੜੀਆਂ ਤੋਂ ਕਿੰਨਾ ਹੋਣ ਦੇ ਬਾਵਜੂਦ ਵੀ ਆਪਣਾ ਘਰ ਐਸ਼ੋ ਆਰਾਮ ਛੱਡਿਆ ਇਹਨਾਂ ਨੇ। ਹਾਂਜੀ।
ਉਮੀਦ ਹੈਗੀ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸਮੇਤ ਹੋਰ ਜਿਹੜੇ ਬੰਦੀ ਸਿੰਘ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜੇਲ੍ਹ ਚੋਂ ਬਾਹਰ ਜਲਦ ਆ ਜਾਣਗੇ?
ਹਾਂਜੀ, ਬਿਲਕੁਲ ਆਵਾਂਗੇ। ਜਦੋਂ ਅਸੀਂ ਸੰਘਰਸ਼ ਪੂਰਾ ਵਿੱਢਿਆ, ਸੰਘਰਸ਼ ਨੂੰ ਅਸੀਂ ਹੋਰ ਵੀ ਤੇਜ਼ ਕਰਾਂਗੇ, ਇਹਨੂੰ ਸੰਘਰਸ਼ ਨੂੰ ਬਹੁਤ ਤਕੜਾ ਕਰਾਂਗੇ। ਜੇ ਸੰਘਰਸ਼ ਸਰਕਾਰ ਨਹੀਂ ਸਾਡੀ ਗੱਲ ਸੁਣਦੀ, ਸੰਘਰਸ਼ ਨੂੰ ਅਸੀਂ ਥੋੜ੍ਹੇ ਸਮੇਂ 'ਚ ਅਸੀਂ ਹੋਰ ਤਕਰੀਬਨ ਕਾਫੀ ਵੱਡਾ ਲੈ ਕੇ ਜਾਵਾਂਗੇ ਕੌਮੀ ਇਨਸਾਫ ਮੋਰਚੇ ਨੂੰ। ਮੇਰਾ ਅੰਦਰ ਮਿਲਾਪ ਭਾਈ ਜਗਤਾਰ ਸਿੰਘ ਤਾਰੇ ਨਾਲ ਵੀ ਹੋਇਆ, ਭਾਈ ਪਰਮਜੀਤ ਸਿੰਘ ਨਾਲ ਹੋਇਆ। ਅਸੀਂ ਇਕੱਠੇ ਚਾਰੋਂ ਜਣੇ ਐਕਸਰਸਾਈਜ਼ ਕਰਦੇ ਹੁੰਦੇ ਸੀ, ਪਰਮਜੀਤ ਸਿੰਘ ਭਿਓਰਾ, ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਹਵਾਰਾ। ਸਵੇਰ ਦਾ ਸਾਡਾ ਸ਼ਡਿਊਲ ਕੀ ਹੁੰਦਾ ਸੀ ਅੰਦਰ ਜੇਲ੍ਹ ਦੇ ਵਿੱਚ? ਰਾਤ ਨੂੰ ਬੰਦੀ ਹੋ ਜਾਣੀ, ਬੰਦੀ ਹੋਣ ਤੋਂ ਬਾਅਦ ਸਵੇਰੇ ਤੜਕੇ ਉੱਠ ਕੇ ਇਸ਼ਨਾਨ ਪਾਣੀ ਕਰਨਾ, ਆਪਣਾ ਨਿਤਨੇਮ ਕਰਨਾ। ਸਾਡਾ ਲਾਗੇ ਅੰਦਰੇ ਗੁਰੂ ਘਰ ਬਣਾਇਆ ਸੀ, ਉੱਥੇ ਮਹਾਰਾਜ ਪ੍ਰਕਾਸ਼ ਸੀ। ਮਹਾਰਾਜ ਨਿਤਨੇਮ ਕਰਨ ਤੋਂ ਬਾਅਦ ਚੋਂ ਅਸੀਂ ਉੱਥੇ ਜਾ ਅਸੀਂ ਆਸਾ ਦੀ ਵਾਰ ਦਾ ਕੀਰਤਨ ਕਰਨਾ। ਆਸਾ ਦੀ ਵਾਰ ਦਾ ਕੀਰਤਨ ਕਰਕੇ ਅਰਦਾਸ ਹੋਣ ਤੋਂ ਬਾਅਦ ਉਪਰੰਤ ਅਸੀਂ ਅਰਦਾਸ ਕਰਨ ਤੋਂ ਬਾਅਦ ਚੋਂ ਹੁਕਮਨਾਮਾ ਸਾਹਿਬ ਲੈ ਕੇ ਸਾਰਿਆਂ ਨੇ ਜਥੇਦਾਰ ਵੱਲੋਂ ਹਦਾਇਤ ਹੁੰਦੀ ਸੀ ਵੀ ਸਾਰੇ ਗਰਾਊਂਡ 'ਚ ਆ ਜਾਓ। ਜਥੇਦਾਰ ਨੇ ਸਪੈਸ਼ਲ ਮੈਨੂੰ 5 ਕਿਲੋਮੀਟਰ ਡੇਲੀ 50 ਚੱਕਰ ਲਾਉਣੇ, ਗੈਲ ਦੌੜਨਾ ਸੀ। ਪਰਮਜੀਤ ਵੀ ਹੁੰਦਾ, ਤਾਰਾ ਵੀ ਹੁੰਦਾ ਤੇ ਮੈਂ ਵੀ ਹੁੰਦਾ, ਚਾਰੋਂ ਜਣੇ ਸੀ ਅਸੀਂ, ਇੱਕ ਬੈਰਕ ਹੀ ਹੁੰਦੇ ਸੀ ਸਾਰੇ ਜਣੇ ਇਕੱਠੇ। ਚੱਕਰ ਲਾਉਣੇ, 5 ਕਿਲੋਮੀਟਰ ਦੀ ਰੋਜ਼ ਰਨਿੰਗ ਕਰਨੀ, ਉਸ ਤੋਂ ਬਾਅਦ ਵੇਟ ਕਰਨਾ, ਵੇਟ ਕਰਨ ਤੋਂ ਬਾਅਦ ਪੋਲਿੰਗ ਕਰਨੇ। ਜਥੇਦਾਰ ਪੁੱਠਾ ਲਟਕ ਕੇ ਵੀ ਸਾਨੂੰ ਦੋ ਜਣਿਆਂ ਨੂੰ ਚੱਕ ਦਿੰਦਾ ਸੀ ਇਕੱਲਾ, ਇੰਨਾ ਸਰੀਰ ਨੂੰ ਇੰਨੀ ਉਹ ਸੀ ਪੂਰੀ। ਅਸੀਂ ਇੱਕ ਕੈਸਟ ਲਾ ਦਿੰਦੇ ਸੀ, ਜਿਹੜੇ ਢਿੱਡ ਵਾਲੇ ਪੇਟ ਵਾਲੇ ਰੀਚ ਹੁੰਦੇ ਆ, ਪੂਰੀ ਕੈਸਟ ਖਤਮ ਕਰ ਦਿੰਦਾ ਸੀ ਢਿੱਡ ਵਾਲੇ ਰੀਚ। ਇੰਨੇ ਜਾਣੀ ਦੇ ਜਥੇਦਾਰ ਦੀ ਤਾਕਤ ਸੀ ਔਰ ਉਹਦਾ ਨਿਰਮਤਾ, ਇੰਨਾ ਸੁਭਾਅ ਵਧੀਆ, ਜਾਣੀ ਮਿਲਾਪ ਹਰੇਕ ਨੂੰ ਮਿਲਣੇ ਵਾਲਾ, ਹਰੇਕ ਨੂੰ ਗੈਲ ਲੈ ਕੇ ਚੱਲਣੇ ਵਾਲਾ। ਉਹਦੀ ਇੰਨੀ ਤਾਕਤ ਆ, ਉਹ ਦੁਸ਼ਮਣ ਨੂੰ ਵੀ ਆਪਣਾ ਬਣਾ ਦਿੰਦਾ।
ਜਿਹੜੀ ਉਹਦੀ ਗੱਲਬਾਤ ਹੈ।
ਜਿਸ ਤਰੀਕੇ ਦੇ ਸਵਾਲ ਦਾ ਜਵਾਬ ਦਿੱਤਾ ਹੈ ਕਿ ਜਥੇਦਾਰ ਹਵਾਰਾ ਸਾਹਿਬ ਦੂਜੇ ਬੰਦੀ ਸਿੰਘਾਂ ਦੇ ਨਾਲ ਜਲਦ ਆ ਜਾਣਗੇ, ਪਰ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਨੁਮਾਇੰਦਾ ਪੰਜਾਬ ਦੇ ਵਿੱਚ ਸਰਕਾਰਾਂ ਰਹੀਆਂ ਨੇ, ਅੱਜ ਉਹ ਦਾਅਵੇ ਤੇ ਕਰਦੀਆਂ ਨੇ ਬੰਦੀ ਸਿੰਘਾਂ ਵਾਸਤੇ, ਕੀ ਲੱਗਦਾ ਕਿ ਉਹ ਚਾਹੁੰਦੀਆਂ ਨੇ ਬੰਦੀ ਸਿੰਘ ਬਾਹਰ ਆ ਜਾਣ?
ਨਹੀਂ, ਉਹ ਨਹੀਂ ਚਾਹੁੰਦੀਆਂ। ਮੈਂ ਸਪਸ਼ਟ ਕਹਿੰਦਾ, ਉਹ ਜਿਹੜੀਆਂ ਸਰਕਾਰਾਂ ਰਹੀਆਂ ਨਾ, ਉਹ ਜਿਸ ਤਰ੍ਹਾਂ ਜਿਹੜਾ ਜਥੇਦਾਰ ਦੇ ਪਿੱਠ ਛੁਰਾ ਮਾਰਿਆ, ਜਿਨ੍ਹਾਂ ਪ੍ਰਕਾਸ਼ ਸਿੰਘ ਬਾਦਲ ਨੇ ਮਾਰਿਆ। ਪ੍ਰਕਾਸ਼ ਸਿੰਘ ਬਾਦਲ ਨੇ 2017 ਦੇ ਵਿੱਚ ਜਦੋਂ ਜਥੇਦਾਰ ਦੇ ਦਿੱਲੀ ਵਾਲੇ ਕੇਸ ਸਾਰੇ ਮੁੱਕ ਗਏ, ਪਰਮਜੀਤ ਸਿੰਘ ਭਿਓਰੇ ਨੂੰ ਦਿੱਲੀ ਤੋਂ ਚੰਡੀਗੜ੍ਹ ਲਿਆਂਦਾ ਗਿਆ। ਜਥੇਦਾਰ ਦਾ ਵੀ ਉਹਨਾਂ ਦਾ ਫਰਜ਼ ਬਣਦਾ ਸਰਕਾਰਾਂ ਦਾ ਚੰਡੀਗੜ੍ਹ ਲਿਆਉਣ ਦਾ, ਜਿੱਥੇ ਕ੍ਰਾਈਮ ਕਰਿਆ ਉੱਥੇ ਹੀ ਬੰਦੇ ਰੱਖਣਾ ਫਰਜ਼ ਬਣਦਾ, ਜਿੱਥੇ ਨੇੜੇ ਜੇਲ੍ਹ 'ਚ। ਉਹਨੂੰ ਜਾਣ ਕੇ ਇਹਨੇ ਲਿਖਿਆ ਪ੍ਰਕਾਸ਼ ਚੰਦ ਬਾਦਲ ਨੇ ਵੀ ਇਹਨੂੰ ਡਾਕਟਰ ਮਨਮੋਹਨ ਸਿੰਘ ਲਿਖ ਕੇ ਦਿੱਤਾ ਵੀ ਇਹਨੂੰ ਪੰਜਾਬ ਤੋਂ ਬਾਹਰ ਰੱਖਿਆ ਜਾਵੇ, ਇਹਨੂੰ ਦਿੱਲੀ ਰੱਖਿਆ ਗਿਆ ਹੈ, ਜਦੋਂ ਕਿ ਬਲਵੰਤ ਸਿੰਘ ਨੂੰ ਪਟਿਆਲੇ ਰੱਖਿਆ ਗਿਆ। ਜਥੇਦਾਰ ਨੂੰ ਇਸ ਕਰਕੇ ਔਖਾ ਰੱਖਿਆ ਗਿਆ ਕਿ ਮੇਰੀ ਸਿਆਸਤ 'ਤੇ ਅਸਰ ਪੈ ਜਾਏਗਾ, ਮੇਰੀ ਸਰਕਾਰ ਬਣਨ 'ਤੇ ਅਸਰ ਪੈ ਜਾਏਗਾ। ਇਹ ਬਾਦਲ ਦਾ ਹੀ ਲਿਖਿਆ ਹੈ। ਜਦੋਂ ਬਾਦਲ ਨੇ ਲਿਖ ਕੇ ਦਾ ਜਥੇਦਾਰ ਨੂੰ ਤਿਹਾੜ ਤੋਂ ਵੀ ਹੁਣ ਮੰਡੌਲੀ ਜੇਲ੍ਹ ਰੱਖਿਆ ਗਿਆ, ਇੰਨਾ ਸਖਤ ਰੱਖਿਆ ਗਿਆ, ਉਹਨੂੰ ਇੱਕ ਕੰਬਲ ਤੇ ਇੱਕ ਉੱਪਰ ਕੰਬਲ ਹੈ, ਇੱਕ ਹੇਠਾਂ ਕੰਬਲ ਹੈ। ਜਿਹੜੀ ਰੋਟੀ ਪ੍ਰਸ਼ਾਦਾ ਸਵੇਰੇ ਮਿਲਣਾ ਉਹ ਰਾਤ ਨੂੰ ਛਕਦਾ, ਰਾਤ ਦਾ ਮਿਲਿਆ ਸਵੇਰੇ ਛਕਦਾ, ਠੰਡੀ ਦਾਲ, ਠੰਡੀ ਉਹ ਸਭ ਕੁਝ, ਉਹਨੂੰ ਇੰਨਾ ਤੰਗ ਪਰੇਸ਼ਾਨ ਰੱਖਿਆ ਜਾਂਦਾ ਸਿਰਫ ਬਾਦਲ ਦੇ ਕਾਰਨ ਹੀ। ਫਿਰ ਇੱਕ ਹੋਰ ਵੀ ਹੈ, ਮਹਿਤਾਬ ਸਿੰਘ ਗਿੱਲ, ਰਵਿੰਦਰ ਠਾਕਰ ਜੱਜ, ਜਦੋਂ 2007 ਜਿਹਨੂੰ ਸਜ਼ਾ ਹੋਈ ਹੇਠਾਂ ਤੋਂ ਜਥੇਦਾਰ ਸਾਹਿਬ ਨੂੰ ਫਾਂਸੀ ਦੀ, ਜਦੋਂ ਹਾਈ ਕੋਰਟ ਦੇ ਵਿੱਚ ਕੇਸ ਝਗੜਿਆ, ਹਾਈ ਕੋਰਟ ਮਹਿਤਾਬ ਸਿੰਘ ਗਿੱਲ ਜੱਜ ਨੇ, ਰਵਿੰਦਰ ਠਾਕਰ ਨੇ ਇਹਦੀ ਫਾਂਸੀ ਤੋੜੀ ਆ, ਉਹ ਸਿੰਪਲ ਜਿਹਾ ਕਰਨ ਲੱਗਿਆ ਸੀ। ਪ੍ਰਕਾਸ਼ ਚੰਦਨਾ ਨੇ ਮਿਲ ਕੇ ਕਿਸੇ ਉਸ ਟਾਈਮ ਸਟੇਟਮੈਂਟ ਦਵਾਤੀ ਜਥੇਦਾਰ ਦੇ ਖਿਲਾਫ। ਉਸ ਨੂੰ ਜਥੇ ਹੋਂਡਾ ਤੇ ਸ਼ਿਵਸੈਨਾ ਕਹਿੰਦੇ ਕਿੱਥੇ ਖੜਾ ਪੰਥ, ਇਹ ਕਿਹੜੀ ਪੰਥਕ ਸਰਕਾਰ ਤੁਹਾਡੀ ਕਿੱਥੇ ਖੜੀ ਆ, ਜਥੇਦਾਰ ਦੇ ਖਿਲਾਫ ਕਹਾਇਆ। ਜਥੇਦਾਰ ਨੂੰ ਉਹਨਾਂ ਨੂੰ ਜੱਜ ਨੂੰ ਮਜਬੂਰ ਹੋ ਕੇ ਦੁਬਾਰਾ ਫੈਸਲਾ ਬਦਲੀ ਕਰਨਾ ਪੈ ਗਿਆ। ਜਥੇਦਾਰ ਛੱਡਣ ਲਈ ਮਹਿਤਾਬ ਸਿੰਘ ਗਿੱਲ ਰਾਜੀ ਹੋ ਗਿਆ ਸੀ।
ਹਵਾਰਾ ਸਾਹਿਬ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਅੰਦਰੂਨੀ ਇਨਪੁਟਸ ਨੇ ਉਹਨਾਂ ਦੇ ਦੁਆਰਾ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਹਵਾਰਾ ਸਾਹਿਬ ਜੇ ਅੱਜ ਸਰਕਾਰ ਦੀ ਈਨ ਕਬੂਲ ਲੈਂਦੇ ਨੇ ਉਹਨਾਂ ਨੂੰ ਤੇ ਸੀਐਮ ਦਾ ਅਹੁਦਾ ਵੀ ਮਿਲਦਾ ਆ।
ਹਾਂਜੀ, ਸਰਕਾਰ ਚਾਹੁੰਦੀ ਹੈ, ਪਰ ਉਹ ਨਹੀਂ, ਇਹ ਨਹੀਂ, ਹੁਣ ਸਰਕਾਰ ਚਾਹੁੰਦੀ ਹੈ ਵੀ ਇਹਨੂੰ ਕਬੂਲ ਲੈਣ ਵੀ ਅਸੀਂ ਜੋ ਮਰਜ਼ੀ ਅਹੁਦਾ ਲੈ ਲਾ, ਚਾਹੇ ਮੁੱਖ ਮੰਤਰੀ ਦਾ ਲੈ ਲਾ, ਜੋ ਮਰਜ਼ੀ ਲੈ ਲਾ, ਪਰ ਜਥੇਦਾਰੀ ਦਾ ਅਸੀਂ ਆਪਣੇ ਵੱਲ ਲਾਹ ਦਾਂਗੇ। ਪਰ ਨਹੀਂ, ਉਹ ਨਹੀਂ ਮੰਨ ਸਕਦਾ। ਉਹ ਕੁਛ ਵੀ ਹੋਏ, ਇਹਨਾਂ ਨਾਲ ਵੱਟਿਆ ਕੁਛ ਵੀ ਹੋਵੇ, ਚਾਹੇ ਉਹਨੂੰ ਅੰਦਰ ਰਹਿਣਾ ਮਨਜ਼ੂਰ ਹੈ, ਪਰ ਉਹ ਨਹੀਂ ਈਨ ਮੰਨਣੇ ਵਾਲੇ ਨਹੀਂ ਹੈਗੇ। ਇਹ ਸਾਰੇ ਹੈ ਨਹੀਂ, ਬਿਲਕੁਲ ਨਹੀਂ ਹੈਗੇ।
ਸਰਬੱਤ ਖਾਲਸਾ ਦੇ ਵੱਲੋਂ ਥਾਪੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਬਤ ਉਹਨਾਂ ਦੇ ਬਚਪਨ ਦੇ ਸਾਥੀ ਤੇ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਸਜ਼ਾ ਤੈਅ ਕਰਨ ਵਾਲੇ, ਸਜ਼ਾ ਨੂੰ ਪੂਰਿਆਂ ਕਰਨ ਵਾਲੇ ਜਸਵੰਤ ਸਿੰਘ ਸਿੱਧੂਪੁਰ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਥੇਦਾਰ ਹਵਾਰਾ ਸਾਹਿਬ ਦੇ ਉੱਪਰ ਤਸ਼ੱਦਦ ਹੋਏ। ਤੇ ਇਹਦੇ ਵਿੱਚ ਜ਼ਿਕਰ ਇਹ ਵੀ ਹੈ, ਕਿਉਂਕਿ ਅਸੀਂ ਪਰਿਵਾਰਾਂ ਵਾਲੇ ਹਾਂ, ਗ੍ਰਹਿਸਤੀ ਜੀਵਨ ਵਾਲੇ ਹਾਂ, ਕਦੇ ਆਪਣੇ ਮਨ ਦੇ ਨਾਲ ਇਹ ਖਿਆਲਾਤ ਕਰਕੇ ਸੋਚਿਓ ਕਿ ਅੱਜ ਸਾਡੇ ਪਰਿਵਾਰ ਨੇ, ਪਰ ਜਥੇਦਾਰ ਹਵਾਰਾ ਸਾਹਿਬ ਦੇ ਚਾਹੇ ਗ੍ਰਹਿਸਤ ਜੀਵਨ ਤਾਂ ਉਹ ਸ਼ੁਰੂ ਨਹੀਂ ਕਰ ਪਾਏ, ਪਰ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਬਜ਼ੁਰਗ ਮਾਤਾ ਨੇ, ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਇਸ ਵਕਤ ਬਿਮਾਰ ਨੇ, ਕਿਉਂਕਿ ਹਰ ਹਰ ਮਾਂ ਚਾਹੁੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਮਿਲਾਂ, ਆਪਣੇ ਪਰਿਵਾਰ ਦੇ ਸੰਗ ਜੀਵਨ ਬਤੀਤ ਕਰਾਂ। ਪਰ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਆਪਣੀ ਮਾਂ ਤੋਂ ਤਕਰੀਬਨ ਅੱਜ ਤੋਂ 30 ਤੋਂ 32 ਸਾਲ ਪਹਿਲਾਂ ਵਿਛੋੜੇ ਦੇ ਵਿੱਚ ਗਏ ਸਨ, ਜਿਹੜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਪਰ ਕਿਤੇ ਨਾ ਕਿਤੇ ਉਹਨਾਂ ਦੇ ਵਾਸਤੇ, ਉਹਨਾਂ ਨੂੰ ਜੇਲ੍ਹ ਤੋਂ ਰਿਹਾ ਕਰਵਾਉਣ ਵਾਸਤੇ, ਉਹਨਾਂ ਦੀ ਬੰਦ ਖਲਾਸੀ ਕਰਨ ਵਾਸਤੇ ਕੌਮ ਦੇ ਵੱਲੋਂ ਸੰਘਰਸ਼ ਵੀ ਕੀਤਾ ਜਾ ਰਿਹਾ ਹੈ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੀ ਸ਼ਖਸੀਅਤ ਕਿਸ ਤਰ੍ਹਾਂ ਦੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕੌਮ ਵਾਸਤੇ ਜੋ ਕੁਝ ਕੀਤਾ, ਉਹ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਹੈ। ਤੁਹਾਡੇ ਸੁਝਾਵਾਂ ਦੀ ਉਡੀਕ ਜ਼ਰੂਰ ਰਹੇਗੀ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ।